ਕਾਂਗਰਸ ਦੇ ਵਿੱਚ ਧੜੇਬੰਦੀ, ਕਾਂਗਰਸ ਦੇ ਵਿੱਚ ਲੀਡਰਸ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਉਣ, ਆਪਣੇ ਲੀਡਰਸ ਆਪਣੇ ਲੀਡਰਸ ਦੇ ਉੱਤੇ, ਇਹ ਬੜੀ ਆਮ ਜਿਹੀ ਗੱਲ ਹੈ। ਅਸੀਂ ਆਮ ਦੇਖਦੇ ਹਾਂ ਵੀ ਚੋਣਾਂ ਨਜ਼ਦੀਕ ਹੋਣ, ਲੀਡਰਸ ਜਿਹੜੇ ਆ ਉਹ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਉਣਾ ਜਿਹੜਾ ਵਾ ਸ਼ੁਰੂ ਕਰ ਦਿੰਦੇ ਆ ਵੀ ਇਹ ਲੀਡਰ ਤਾਂ ਫਲਾਣੀ ਪਾਰਟੀ ਦੇ ਨਾਲ ਆ, ਇਹ ਲੀਡਰ ਤਾਂ ਅੰਦਰ ਖਾਤੇ ਦੂਸਰੀ ਪਾਰਟੀ ਦੀ ਹਮਾਇਤ ਕਰ ਰਿਹਾ, ਇਸ ਲੀਡਰ ਦੇ ਤਾਂ ਦੂਸਰੀ ਪਾਰਟੀ ਦੇ ਨਾਲ ਜਿਹੜਾ ਬੜੇ ਗੂੜ੍ਹੇ ਰਿਸ਼ਤੇ ਆ, ਇਹ ਸਾਨੂੰ ਇਲੈਕਸ਼ਨਸ ਦੇ ਵਿੱਚ ਸੱਟ ਜ਼ਰੂਰ ਮਾਰੇਗਾ। ਹੁਣ ਇਸੇ ਤਰ੍ਹਾਂ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਪੂਰਥਲਾ ਤੋਂ। ਕਪੂਰਥਲਾ 'ਚ ਹਲਕਾ ਪੈਂਦਾ ਭੁਲੱਥ, ਜਿੱਥੋਂ ਸੁਖਪਾਲ ਸਿੰਘ ਖਹਿਰਾ ਜਿਹੜੇ ਆ ਇਹ ਇਸ ਵੇਲੇ ਵਿਧਾਇਕ ਨੇ, ਔਰ ਇਸ ਹਲਕੇ ਦੇ ਨਾਲ ਹੀ ਹਲਕਾ ਪੈਂਦਾ ਕਪੂਰਥਲਾ ਜ਼ਿਲ੍ਹਾ ਜਿਹੜਾ ਸਿਟੀ ਦਾ, ਉੱਥੋਂ ਵਿਧਾਇਕ ਨੇ ਰਾਣਾ ਗੁਰਜੀਤ ਸਿੰਘ ਹੋਣੀ। ਔਰ ਅਸੀਂ ਸਾਰੇ ਜਾਣਦੇ ਹਾਂ ਵੀ ਰਾਣਾ ਗੁਰਜੀਤ ਸਿੰਘ ਤੇ ਸੁਖਪਾਲ ਖਹਿਰਾ ਦਾ ਜਿਹੜਾ ਛੱਤੀ ਦਾ ਅੰਕੜਾ, ਇਹ ਆਪਸ 'ਚ ਪਹਿਲਾਂ ਵੀ ਜਿਹੜਾ ਵਾ ਉਹ ਭਿੜਦੇ ਰਹਿੰਦੇ ਆ। ਹੁਣ ਸੁਖਪਾਲ ਸਿੰਘ ਖਹਿਰਾ ਹੋਣਾ ਨੇ ਇੱਕ ਆਰ ਟੀ ਆਈ ਪਾਈ ਹੈ, ਜਿਹਦੇ ਤੋਂ ਇਹ ਖੁਲਾਸਾ ਹੋਇਆ ਕਿ ਰਾਣਾ ਗੁਰਜੀਤ ਹੋਣਾ ਨੇ ਇੱਕ ਤਿੰਨ ਸੌ ਕਰੋੜ ਦਾ ਐਥਨੋਲ ਦਾ ਪ੍ਰੋਜੈਕਟ ਪੰਜਾਬ ਸਰਕਾਰ ਤੋਂ ਹਾਸਲ ਕੀਤਾ, ਔਰ ਇਹਦੇ ਬਦਲੇ 'ਚ ਰਾਣਾ ਗੁਰਜੀਤ ਹੋਣਾ ਨੇ ਕੀ ਦਿੱਤਾ? ਰਾਣਾ ਗੁਰਜੀਤ ਹੋਣੀ ਪੋਲੀਟੀਕਲੀ ਆਮ ਆਦਮੀ ਪਾਰਟੀ ਦੀ ਮਦਦ ਕਰ ਰਹੇ ਆ। ਇਸ ਬਾਬਤ ਇੱਕ ਚਿੱਠੀ ਜਿਹੜੀ ਆ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਿਹੜੇ ਪ੍ਰਧਾਨ ਆ ਮੱਲਿਕਾਰਜੁਨ ਖੜਗੇ, ਉਹਨਾਂ ਨੂੰ ਸੁਖਪਾਲ ਖਹਿਰਾ ਨੇ ਇੱਕ ਚਿੱਠੀ ਲਿਖ ਦਿੱਤੀ ਆ, ਜਿਹਦੇ ਨਾਲ ਉਹਨਾਂ ਨੇ ਨੱਥੀ ਕੀਤੀ ਆ ਇਸ ਆਰਟੀਆਈ ਦੀ ਕਾਪੀ। ਹੁਣ ਸੁਖਪਾਲ ਖਹਿਰਾ ਕਹਿੰਦੇ ਆ ਵੀ ਜਿਹੜੇ ਰਾਣਾ ਗੁਰਜੀਤ ਸਿੰਘ ਆ ਇਹ ਆਪਣੇ ਕੰਮ ਕਢਵਾਉਣ ਵਾਸਤੇ, ਵੱਡੇ ਪ੍ਰੋਜੈਕਟਸ ਜਿਹੜੇ ਆ ਇਹਨਾਂ ਨੂੰ ਹਾਸਲ ਕਰਨ ਵਾਸਤੇ ਇਸ ਵੇਲੇ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ ਮਦਦ ਕਰ ਰਹੇ ਆ। ਔਰ ਇਹ ਹਵਾਲਾ ਦਿੰਦੇ ਆ ਕਿ ਜਦੋਂ ਕਹਿੰਦੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਸੀਗੀਆਂ, ਜਿਸ ਵਕਤ ਕਾਂਗਰਸ ਨੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਉੱਤੇ ਆਪਣੇ ਕੈਂਡੀਡੇਟ ਖੜੇ ਕੀਤੇ ਹੋਏ ਸੀਗੇ, ਐਲਾਨੇ ਹੋਏ ਸੀ, ਕੰਟੈਸਟ ਹੋ ਰਿਹਾ ਸੀ, ਤਾਂ ਉਸੇ ਦੌਰਾਨ ਸੁਲਤਾਨਪੁਰ ਲੋਧੀ ਹਲਕਾ ਜਿਹੜਾ ਉੱਥੋਂ ਕਾਂਗਰਸ ਦੇ ਕੈਂਡੀਡੇਟ ਸੀਗੇ ਨਵਤੇਜ ਚੀਮਾ। ਜਿਸ ਹਲਕੇ ਤੋਂ ਨਵਤੇਜ ਚੀਮਾ ਬਤੌਰ ਕਾਂਗਰਸ ਕੈਂਡੀਡੇਟ ਪ੍ਰਚਾਰ ਕਰ ਰਹੇ ਸੀ ਔਰ ਕਪੂਰਥਲਾ ਤੋਂ ਰਾਣਾ ਗੁਰਜੀਤ ਸਿੰਘ ਪ੍ਰਚਾਰ ਕਰ ਰਹੇ ਸੀ ਉਸੇ ਕਾਂਗਰਸ ਦਾ, ਤਾਂ ਇਸੇ ਦੌਰਾਨ ਕਹਿੰਦੇ ਵੀ ਰਾਣਾ ਗੁਰਜੀਤ ਹੋਣਾ ਦਾ ਬੇਟਾ ਰਾਣਾ ਇੰਦਰ ਪ੍ਰਤਾਪ ਜਿਹੜਾ ਇਹ ਆਜ਼ਾਦ ਖੜਾ ਹੋ ਜਾਂਦਾ ਸੁਲਤਾਨਪੁਰ ਲੋਧੀ ਤੋਂ ਔਰ ਜਿੱਤ ਵੀ ਜਾਂਦਾ। ਔਰ ਇਹਦੇ ਨਾਲ ਕਹਿੰਦੇ ਆ ਵੀ ਸਾਡੀਆਂ ਵੋਟਾਂ ਵੰਡੀਆਂ ਗਈਆਂ, ਇਸੇ ਕਰਕੇ ਜਿਹੜੇ ਨਵਤੇਜ ਚੀਮਾ ਉਹ ਹਾਰ ਜਾਂਦੇ ਆ। ਫਿਰ ਇਹ ਅੱਗੇ ਚੱਲਦੇ ਆ, ਇਹ ਕਹਿੰਦੇ ਆ ਵੀ ਰਾਣਾ ਗੁਰਜੀਤ ਹੋਣਾ ਦਾ ਜਿਹੜਾ ਭਤੀਜਾ ਜਿਹਦਾ ਨਾਂ ਰਾਣਾ ਹਰਦੀਪ ਸਿੰਘ ਹੈ, ਕਹਿੰਦੇ ਇਹਨੂੰ ਆਮ ਆਦਮੀ ਪਾਰਟੀ ਜੁਆਇਨ ਕਰਵਾਈ ਹੋਈ ਹੈ ਸ਼ਾਹਕੋਟ ਤੋਂ। ਹੋ ਸਕਦਾ ਹੈ ਕਿ ਵੀਹ ਸੌ ਸਤਾਈ ਦੀਆਂ ਜਦੋਂ ਇਲੈਕਸ਼ਨਸ ਹੋਣਗੀਆਂ ਵਿਧਾਨ ਸਭਾ ਦੀਆਂ, ਉਸ ਵਕਤ ਜਿਹੜਾ ਰਾਣਾ ਹਰਦੀਪ ਸਿੰਘ ਆ ਇਹਨਾਂ ਨੂੰ ਕੈਂਡੀਡੇਟ ਵੀ ਬਣਾਇਆ ਜਾਏ। ਫਿਰ ਚੱਲਦੇ ਹਾਂ ਆਪਾਂ ਅੱਗੇ। ਫਿਰ ਖਹਿਰਾ ਕਹਿੰਦੇ ਆ ਵੀ ਜਦੋਂ ਜਲੰਧਰ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਬਾਈ ਇਲੈਕਸ਼ਨ ਹੋਏ ਸੀਗੇ, ਜਦੋਂ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਾਂਗਰਸ ਦੇ ਸਾਬਕਾ ਵਿਧਾਇਕ ਸੀਗੇ ਆਮ ਆਦਮੀ ਪਾਰਟੀ 'ਚ ਚਲੇ ਗਏ, ਕਹਿੰਦੇ ਵੀ ਇਹ ਸਾਰਾ ਕੁਝ ਜਿਹੜਾ ਵਾ ਉਹਨੂੰ ਜਿਤਾਉਣ ਵਾਸਤੇ ਜਿਹੜੀ ਮਦਦ ਕੀਤੀ ਕਿਹਨੇ ਕੀਤੀ? ਰਾਣਾ ਗੁਰਜੀਤ ਸਿੰਘ ਨੇ। ਰਾਣਾ ਗੁਰਜੀਤ ਸਿੰਘ ਨੇ ਪੂਰੀ ਸਪੋਰਟ ਕੀਤੀ ਸੁਸ਼ੀਲ ਕੁਮਾਰ ਰਿੰਕੂ ਹੋਣਾ ਦੀ ਅੰਦਰ ਖਾਤੇ, ਇਸ ਕਰਕੇ ਸੁਸ਼ੀਲ ਕੁਮਾਰ ਰਿੰਕੂ ਨੂੰ ਕਾਂਗਰਸ ਦੀਆਂ ਵੋਟਾਂ ਵੀ ਪਈਆਂ ਤੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆ ਉਹ ਜਿੱਤ ਜਾਂਦੇ ਆ। ਫਿਰ ਇਹ ਕਹਿੰਦੇ ਆ ਬਈ ਜਿਹੜੇ ਰਾਣਾ ਗੁਰਜੀਤ ਹੋਣੀ ਆ ਅਗਰ ਇਹ ਇਸੇ ਤਰ੍ਹਾਂ ਪਾਰਟੀ ਦੇ ਵਿਰੁੱਧ ਚੱਲਦੇ ਰਹਿਣਗੇ ਤਾਂ ਪਾਰਟੀ ਮਜ਼ਬੂਤ ਕਿਵੇਂ ਹੋਏਗੀ, ਸੰਗਠਨ ਜਿਹੜਾ ਇਹਨੂੰ ਬਲ ਕਿਵੇਂ ਮਿਲੇਗਾ, ਸੰਗਠਨ ਨੂੰ ਤਾਕਤ ਕਿਵੇਂ ਮਿਲੇਗੀ? ਇਸ ਕਰਕੇ ਕਹਿੰਦੇ ਵੀ ਇਹਨਾਂ ਦੇ ਖਿਲਾਫ ਜਿਹੜੀ ਆ ਅਨੁਸ਼ਾਸਨ ਭੰਗ ਕਰਨ ਦੀ ਜਿਹੜੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾਣੀ ਚਾਹੀਦੀ ਆ। ਦੂਜੇ ਪਾਸੇ ਰਾਣਾ ਗੁਰਜੀਤ ਸਿੰਘ ਹੋਣੀ ਇਹ ਕਹਿੰਦੇ ਆ ਵੀ ਮੇਰੇ ਕੋਲ ਆ ਐਥਨੋਲ ਦਾ ਜਿਹੜਾ ਇਹ ਤਿੰਨ ਸੌ ਕਰੋੜ ਦੀ ਗੱਲ ਕਰ ਰਿਹਾ, ਇਹ ਕੋਈ ਪਹਿਲਾ ਪ੍ਰੋਜੈਕਟ ਨਹੀਂ ਹੈਗਾ। ਕਹਿੰਦੇ ਮੇਰੇ ਕੋਲ ਪੰਜਾਬ ਦੇ ਵਿੱਚ ਦੋ ਪ੍ਰੋਜੈਕਟ ਆ, ਹਰਿਆਣੇ ਦੇ ਵਿੱਚ ਇੱਕ ਪ੍ਰੋਜੈਕਟ ਆ, ਹਰਿਆਣੇ ਦੇ ਵਿੱਚ ਇੱਕ ਹੋਰ ਪ੍ਰੋਜੈਕਟ ਮੇਰਾ ਆ ਰਿਹਾ, ਔਰ ਨਾਲ ਦੀ ਨਾਲ ਹੀ ਕਹਿੰਦੇ ਵੀ ਇੱਕ ਪ੍ਰੋਜੈਕਟ ਮੇਰੇ ਕੋਲ ਮੱਧ ਪ੍ਰਦੇਸ਼ ਆ। ਕੁੱਲ ਪੰਜ ਪ੍ਰੋਜੈਕਟ ਮੇਰੇ ਚੱਲਦੇ ਆ ਔਰ ਮੇਰਾ ਮੇਰੇ ਬਿਜ਼ਨਸ ਦੇ ਨਾਲ ਸਿਆਸਤ ਦਾ ਕੋਈ ਲੈਣਾ ਦੇਣਾ ਨਹੀਂ ਆ। ਬਿਜ਼ਨਸ ਮੇਰਾ ਅਲੱਗਾ ਵਾ, ਸਿਆਸਤ ਮੈਂ ਅਲੱਗਾ ਕਰਦਾ। ਸੋ ਜਿੱਦਾਂ ਜਿੱਦਾਂ ਚੋਣਾਂ ਹੁਣ ਨਜ਼ਦੀਕ ਆ ਰਹੀਆਂ ਨੇ, ਇਹ ਲੜਾਈ ਜਿਹੜੀ ਆ ਜ਼ਰੂਰ ਭਖੇਗੀ। ਕੱਲੀ ਇਸ ਆਪਾਂ ਕਨਸਟੀਟੂਐਂਸੀ ਦੀ ਗੱਲ ਨਾ ਕਰੀਏ, ਕਿਉਂਕਿ ਇਹਨਾਂ ਦੀ ਕਨਸਟੀਟੂਐਂਸੀ ਪੈਂਦੀ ਆ ਜਾ ਕੇ ਖਡੂਰ ਸਾਹਿਬ, ਇਸ ਹਲਕੇ ਦੀ ਆਪਾਂ ਗੱਲ ਨਾ ਕਰੀਏ, ਤਕਰੀਬਨ ਹਰੇਕ ਜਗ੍ਹਾ ਦੇ ਉੱਤੇ ਕਾਂਗਰਸ ਜਿਹੜੀ ਆ ਉਹ ਦੁਫਾੜ ਨਜ਼ਰ ਆਉਂਦੀ ਆ। ਇਹ ਆਪਸ ਦੇ ਵਿੱਚ ਜਿਹੜਾ ਵਾ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀ ਕਰਦੇ ਆ ਔਰ ਬਾਅਦ ਚੋਂ ਇਹਨਾਂ ਨੂੰ ਜਿਹੜਾ ਖਮਿਆਜ਼ਾ ਵਾ ਉਹ ਹਾਰ ਦੇ ਰੂਪ ਵਿੱਚ ਭੁਗਤਣਾ ਪੈਂਦਾ।
Subscribe to One India channel and never miss an update.